ਪਿਆਰ ਦੇ ਰਹੇ ਆ ਲੋਕ?
ਹਾਂਜੀ, ਬਿਲਕੁਲ ਪਿਆਰ ਦੇ ਰਹੇ ਆ ਸਭ।
ਕਿੱਦਾਂ ਦਾ ਲੀਡਰ ਲੱਗਦਾ ਰਾਜਾ ਵੜਿੰਗ?
ਉਹ ਤਾਂ ਜੀ ਬਹੁਤ ਵਧੀਆ ਹੈ।
ਕਿਵੇਂ ਲੱਗਦਾ ਜੀ ਅੱਜ ਦਾ ਮਾਹੌਲ ਦੇਖ ਕੇ?
ਬਹੁਤ ਵਧੀਆ ਲੱਗ ਰਿਹਾ।
ਕਿੰਨੀਆਂ ਕੁ ਵੋਟਾਂ ਤੇ ਜਿਤਾਓਗੇ ਰਾਜਾ ਨੂੰ?
ਘੱਟ ਤੋਂ ਘੱਟ 50,000 ਵੋਟਾਂ ਨਾਲ ਜਿੱਤੂਗੇ ਇੱਥੇ।
ਜਿੱਤੂ ਫਿਰ?
ਬਿਲਕੁਲ ਜਿੱਤੂਗਾ ਜੀ।
ਅਰ ਬਿੱਟੂ?
ਬਿੱਟੂ ਦਾ ਕੁਛ ਨਹੀਂ ਆਦਾ, ਦੋ ਦੋ ਗਲਾ ਦੋ ਗਲਾ।
ਝਾੜੂ ਵਾਲਿਆਂ ਦਾ ਕੀ ਬਣੂਗਾ?
ਝਾੜੂ ਵਾਲਿਆਂ ਦਾ ਵੀ ਕਾਂਗਰਸ ਜਿੱਤੂਗੀ।
ਕੌਣ ਜਿੱਤੂ ਫਿਰ?
ਪੰਜੇ ਵਾਲਾ। ਕਾਂਗਰਸ ਜਿੱਤੇਗੀ, ਕਾਂਗਰਸ ਜਿੱਤੇਗੀ, ਕਾਂਗਰਸ ਜਿੱਤੇਗੀ।
ਸਰ, ਬਹੁਤ ਵਧੀਆ ਲੱਗ ਰਿਹਾ ਔਰ ਕਾਂਗਰਸ ਪਾਰਟੀ ਦੀ ਵੀ ਜਿੱਤ ਔਰ ਰਾਜਾ ਵੜਿੰਗ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਹੈ, ਨੈਚੁਰਲੀ ਗੱਲ ਹੈ ਕਿ ਉਹਨਾਂ ਦੀ ਜਿੱਤ ਪੱਕੀ ਹੈ।
ਮੈਨੂੰ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਰਾਜਾ ਜੀ ਸਾਡੇ ਵਾਲੇ ਤਾਂ ਪ੍ਰਧਾਨ ਨੇ, ਜਿਨ੍ਹਾਂ ਨੇ ਸਾਡੀ ਕਾਂਗਰਸ ਦੀ ਨੀਂਵ ਨੂੰ ਬੜਾ ਮਜ਼ਬੂਤ ਕਰਕੇ ਰੱਖਿਆ ਹੋਇਆ ਹੈ। ਅਸੀਂ ਕਰਦੇ ਹਾਂ ਕੋਸ਼ਿਸ਼, ਅਸੀਂ ਇਹਨਾਂ ਲਈ ਪ੍ਰੇ ਵੀ ਕਰਦੇ ਹਾਂ ਤੇ ਰੱਜ ਕੇ ਸਪੋਰਟ ਵੀ ਕਰਾਂਗੇ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ ਦੇ ਵਿੱਚ ਨਤਮਸਤਕ ਹੋਣ ਲਈ ਆਏ ਹੈ ਰਾਜਾ ਵੜਿੰਗ। ਪਹਿਲਾ ਦਿਨ ਹੈ ਅੱਜ, ਐਂਟਰੀ ਹੈ। ਰਾਜਾ ਵੜਿੰਗ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ ਦੇ ਵਿੱਚ ਨਤਮਸਤਕ ਹੋਣ ਲਈ ਆਏ ਹੈ। ਬੜਾ ਭਾਰੀ ਇਕੱਠ ਹੈ। ਪੁਲਿਸ ਨੇ, ਟ੍ਰੈਫਿਕ ਨੇ ਜਿਹੜੇ ਕਾਫਲਾ ਸੀਗਾ ਉਹ ਪਿੱਛੇ ਰੋਕ ਲਿਆ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਿਆਦਾ ਭੀੜ ਨਹੀਂ ਚਾਹੁੰਦੇ। ਸੋ ਰਾਜਾ ਵੜਿੰਗ ਵੀ ਜ਼ਮੀਨ ਨਾਲ ਜੁੜੇ ਹੋਏ ਲੀਡਰ ਹੈ, ਦਿਖਾਵਾ ਨਹੀਂ ਚਾਹੁੰਦੇ। ਸੋ ਉਹਨਾਂ ਦਾ ਕਹਿਣਾ ਹੈ ਕਿ ਨੀਵੇਂ ਹੋ ਕੇ ਜਾਣਾ ਹੈ ਦੁੱਖ ਨਿਵਾਰਨ ਸਾਹਿਬ, ਵੱਡੇ ਕਾਫਲੇ ਦੇ ਨਾਲ ਨਹੀਂ ਜਾਣਾ। ਇਕੱਲੇ ਰਾਜਾ ਵੜਿੰਗ ਗਏ ਹੈ। ਫੁੱਲਾਂ ਨਾਲ ਲੱਦੀ ਹੋਈ ਤੁਹਾਨੂੰ ਗੱਡੀ ਦਿਖਾ ਦਿੰਨੇ ਆ ਔਰ ਅੱਗੇ ਵੀ ਚੱਲ ਕੇ ਤੁਹਾਨੂੰ ਦਿਖਾਵਾਂਗੇ। ਇਹ ਰਾਜਾ ਵੜਿੰਗ ਦੀ ਗੱਡੀ ਹੈ, ਜਿਹਦੇ ਵਿੱਚ ਓਪਨ ਜੀਪ ਤੇ ਸਵਾਰ ਹੋ ਕੇ ਅਮਰਤਾ ਵੜਿੰਗ ਤੇ ਰਾਜਾ ਵੜਿੰਗ, ਜਿਨ੍ਹਾਂ ਨੇ ਪੂਰੇ ਲੁਧਿਆਣੇ ਦਾ ਚੱਕਰ ਲਾਉਣਾ ਹੈ ਔਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਹੈ ਰਾਜਾ ਵੜਿੰਗ ਤੇ ਅਮਰਤਾ ਵੜਿੰਗ। ਬਹੁਤ ਭਾਰੀ ਇਕੱਠ ਹੈ। ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਪਿੱਛੇ ਰੋਕ ਲਿਆ ਗਿਆ ਤਾਂ ਕਿ ਜਿਹੜਾ ਵੜਿੰਗ ਸਾਹਿਬ ਦੀ ਇੱਛਾ ਸੀ, ਉਹ ਕਹਿੰਦੇ ਸੀਗੇ ਕਿ ਗੁਰੂ ਘਰ ਜਾਣਾ ਤਾਂ ਨੀਵੇਂ ਹੋ ਕੇ ਜਾਣਾ, ਇਕੱਲਿਆਂ ਨੇ ਜਾਣਾ। ਅਮਰਤਾ ਵੜਿੰਗ ਔਰ ਰਾਜਾ ਵੜਿੰਗ ਆਪਣੇ ਪਹਿਲੇ ਦਿਨ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ ਦੇ ਵਿੱਚ ਨਤਮਸਤਕ ਹੋਣ ਲਈ ਗਏ ਆ। ਤੁਹਾਨੂੰ ਦਿਖਾਵਾਂਗੇ ਜਦੋਂ ਬਾਹਰ ਆਉਣਗੇ ਤਾਂ। ਜਾਮਾ ਮਸਜਿਦ ਹੈ ਲੁਧਿਆਣਾ ਦੀ, ਜਿੱਥੇ ਰਾਜਾ ਵੜਿੰਗ ਔਰ ਉਹਨਾਂ ਦੇ ਧਰਮ ਪਤਨੀ ਅਮਰਤਾ ਵੜਿੰਗ ਸਿਜਦਾ ਕਰਨ ਗਏ ਹੈ। ਲੁਧਿਆਣਾ ਦੇ ਲੋਕਾਂ ਦਾ ਪਿਆਰ ਦੇਖ ਕੇ ਲੱਗਦਾ ਕਿ ਲੁਧਿਆਣੇ ਦਾ ਰਾਜਾ ਰਾਜਾ ਵੜਿੰਗ 4 ਜੂਨ ਨੂੰ ਬਣ ਸਕਦਾ ਔਰ ਇੰਨਾ ਪਿਆਰ ਦੇ ਰਿਹਾ ਲੁਧਿਆਣਾ ਵਾਸੀ। ਕੀ ਲੱਗਦਾ ਜੀ ਤੁਹਾਨੂੰ ਅੱਜ?
ਬਣ ਸਕਦੇ ਨਹੀਂ, ਬਣ ਗਏ।
ਬਣ ਗਏ ਆ, ਬਣ ਗਏ।
ਕੌਣ ਕਹਿੰਦਾ?
ਪੂਰੀ ਰਾਜਾ ਵੜਿੰਗ ਜਿੰਦਾਬਾਦ।
ਰਾਜਾ ਵੜਿੰਗ ਜਿੰਦਾਬਾਦ।
ਰਵਨੀਤ ਬਿੱਟੂ ਨੂੰ ਕੀ ਕਹੋਗੇ?
ਉਹ ਆਪਣੀ ਮਰਜ਼ੀ ਉਹਨਾਂ ਦੀ।
ਉਹ ਉਹਨਾਂ ਦੀ ਆਪਣੀ ਮਰਜ਼ੀ ਹੈ। ਕਿਵੇਂ ਲੱਗਦਾ ਜੀ ਅੱਜ ਦਾ ਮਾਹੌਲ ਦੇਖ ਕੇ?
ਬਹੁਤ ਵਧੀਆ ਲੱਗ ਰਿਹਾ।
ਕਿੰਨੀਆਂ ਕੁ ਵੋਟਾਂ ਤੇ ਜਿਤਾਓਗੇ ਰਾਜਾ ਨੂੰ?
ਘੱਟ ਤੋਂ ਘੱਟ 50,000 ਵੋਟਾਂ ਨਾਲ ਜਿੱਤੂਗੇ ਇੱਥੇ।
50,000, ਲੱਖ, 2 ਲੱਖ, ਅਲੱਗ-ਅਲੱਗ ਦਾਅਵੇ ਨੇ। ਕਿਵੇਂ ਲੱਗਦਾ ਜੀ?
ਬਹੁਤ ਵਧੀਆ ਲੱਗਦਾ ਜੀ, ਬਹੁਤ ਜੋਸ਼ ਸ਼ੋਸ਼ ਹੈ। ਇੱਕ ਤਰਫਾ ਵੋਟ ਪੈਣੀ ਹੈ ਕਾਂਗਰਸ ਪਾਰਟੀ ਨੂੰ।
ਇੱਕ ਤਰਫਾ
13 ਦੀ 13 ਸੀਟਾਂ ਅਸੀਂ ਆਪਦੀ ਹਾਈ ਕਮਾਂਡ ਦੀ ਝੋਲੀ ਦੇ ਵਿੱਚ ਪਾਵਾਂਗੇ।
ਰਾਜਾ ਵੜਿੰਗ ਦੇ ਹੱਕ ਦੇ ਵਿੱਚ
ਜਿੰਦਾਬਾਦ। 10 ਲੱਖ ਵੋਟਾਂ ਤੋਂ ਜਿੱਤਣਗੇ ਰਾਜਾ ਵੜਿੰਗ ਜੀ।
ਜਿੰਦਾਬਾਦ। ਬੜਾ
ਵੜਿੰਗ ਜਿੰਦਾਬਾਦ।
ਲੋਕਾਂ ਦਾ ਪਿਆਰ ਰਾਜਾ ਵੜਿੰਗ ਨੂੰ ਇਸ ਕਦਰ ਮਿਲ ਰਿਹਾ ਹੈ, ਕਿਸੇ ਕਿਸੇ ਸਿਆਸਤਦਾਨ ਦੇ ਹਿੱਸੇ ਆਉਂਦਾ ਹੁੰਦਾ ਇਹ ਪਿਆਰ। ਬੜਾ ਭਾਰੀ ਇਕੱਠ ਹੈ ਲੋਕਾਂ ਦਾ, ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਪਿਆਰ ਦੇ ਰਹੇ ਹੈ।
ਦੁਕਾਨਦਾਰ ਵੀਰ ਸਵਾਗਤ ਕਰ ਰਹੇ ਆ ਬਾਹਰ ਨਿਕਲ ਕੇ। ਪਹਿਲੀ ਵਾਰ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਉਮੀਦਵਾਰ ਬਣ ਕੇ ਆਏ ਆ ਲੁਧਿਆਣਾ ਦੇ ਵਿੱਚ ਔਰ ਲੁਧਿਆਣਾ ਵਾਸੀਆਂ ਦਾ ਕਹਿਣਾ ਹੈ ਇੱਕ ਬਹੁਤ ਚੰਗਾ ਉਮੀਦਵਾਰ ਸਾਨੂੰ ਮਿਲਿਆ ਹੈ, ਜਿਹਦੇ ਨਾਲ ਤੁਰ ਕੇ ਵੀ ਸਾਨੂੰ ਆਨੰਦ ਆਉਂਦਾ ਹੈ। ਅਸੀਂ ਉਹਨਾਂ ਦੇ ਨਾਲ ਤੁਰ ਕੇ ਖੁਸ਼ ਹਾਂ। ਰਾਜਾ ਵੜਿੰਗ ਫੋਨ ਤਾਂ ਚੱਕਦੇ ਆ ਘੱਟੋ ਘੱਟ। ਬਿੱਟੂ ਤੇ ਇਲਜ਼ਾਮ ਲੱਗਦੇ ਆ ਕਿ ਰਵਨੀਤ ਬਿੱਟੂ ਕਿਸੇ ਦਾ ਫੋਨ ਨਹੀਂ ਸੀ ਚੱਕਦਾ। ਰਾਜੇ ਨੂੰ ਲੋਕ
50,000
ਬੜਾ ਪਿਆਰ ਦੇ ਰਹੇ ਆ। ਇੱਕ ਤਰਫਾ ਵੋਟ ਪੈਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਰਾਜਾ ਵੜਿੰਗ ਦੀ ਜਿੱਤ ਦਾ ਦਾਅਵਾ ਲੁਧਿਆਣਾ ਵਾਸੀ ਕਰ ਰਹੇ ਹੈ। ਲੁਧਿਆਣੇ ਦੇ ਵੋਟਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇਕੱਠ ਹੈ, ਬੜਾ ਭਾਰੀ, ਬੜਾ ਭਾਰੀ ਇਕੱਠ ਹੈ। ਲੋਕ ਰਾਜਾ ਵੜਿੰਗ ਨੂੰ ਇੰਨਾ ਪਿਆਰ ਦੇ ਰਹੇ ਆ ਕਿ ਅੱਗੇ ਤੁਰਨ ਦਾ ਮੌਕਾ ਹੀ ਨਹੀਂ ਮਿਲ ਰਿਹਾ। ਕਿਵੇਂ ਲੱਗਦਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਜਿੱਤੂ ਫਿਰ?
ਬਿਲਕੁਲ ਜਿੱਤ ਜੂਗਾ ਜੀ।
ਅਰ ਬਿੱਟੂ?
ਬਿੱਟੂ ਦਾ ਕੁਛ ਨਹੀਂ ਆਦਾ, ਦੋ ਦੋ ਗਲਾ ਦੋ ਗਲਾ।
ਝਾੜੂ ਵਾਲਿਆਂ ਦਾ ਕੀ ਬਣੂਗਾ?
ਝਾੜੂ ਵਾਲਿਆਂ ਦਾ ਵੀ ਕਾਂਗਰਸ ਜਿੱਤੂਗੀ।
ਕਾਂਗਰਸ ਜਿੱਤੂਗੀ। ਬਾਕੀ ਕਿਸੇ ਬਾਰੇ ਕਹਿੰਦੇ ਅਸੀਂ ਜਾਣਦੇ ਨਹੀਂ ਕੀ ਕਹਿਣਾ ਹੈ। ਬਿੱਟੂ ਨੂੰ ਜ਼ਰੂਰ ਦੋਗਲੇ ਦਾ ਖਿਤਾਬ ਦੇ ਰਿਹਾ ਲੁਧਿਆਣਾ ਵਾਸੀ। ਬਿੱਟੂ ਦਾ ਬੁਰਾ ਹਾਲ ਲੁਧਿਆਣੇ ਦੇ ਲੋਕ ਮੈਨੂੰ ਲੱਗਦਾ ਕਰਨ ਦਾ ਮਨ ਬਣਾ ਚੁੱਕੇ ਆ ਬਿੱਟੂ ਦੇ ਨਾਲ। ਸੋ ਦੇਖ ਸਕਦੇ ਹੋ ਬੜਾ ਪਿਆਰ ਸਤਿਕਾਰ ਮਿਲ ਰਿਹਾ ਹੈ ਲੁਧਿਆਣਾ ਵਾਸੀਆਂ ਵੱਲੋਂ। ਅੰਮ੍ਰਿਤਾ ਵੜਿੰਗ ਤੇ ਰਾਜਾ ਵੜਿੰਗ ਓਪਨ ਜੀਪ ਤੇ ਸਵਾਰ ਹੋ ਕੇ ਲੁਧਿਆਣਾ ਦਾ ਚੱਕਰ ਲਾ ਰਹੇ ਹੈ। ਐਂਟਰੀ ਹੈ ਇਹਨਾਂ ਦੀ, ਬੜੀ ਜ਼ਬਰਦਸਤ ਐਂਟਰੀ ਹੈ, ਕਿਸੇ ਫਿਲਮੀ ਕਲਾਕਾਰ ਤੋਂ ਘੱਟ ਨਹੀਂ ਆਪਾਂ ਕਹਿ ਸਕਦੇ ਇਸ ਐਂਟਰੀ ਨੂੰ। ਬਹੁਤ ਪਿਆਰ ਸਤਿਕਾਰ ਲੁਧਿਆਣਾ ਦੇ ਲੋਕ ਦੇ ਰਹੇ ਆ। ਪੂਰਾ ਲੁਧਿਆਣਾ ਸੜਕਾਂ ਤੇ ਹੈ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਲੋਕ ਛੱਤਾਂ ਤੇ ਖੜੇ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਉੱਪਰ ਇੱਕ ਵਾਰੀ ਦਿਖਾ ਦਿਓ ਕਿ ਲੋਕ ਕਿਵੇਂ ਛੱਤਾਂ ਤੋਂ ਬਾਹਰ ਨਿਕਲ ਨਿਕਲ ਕੇ ਪਿਆਰ ਦੇ ਰਹੇ ਹੈ ਰਾਜਾ ਵੜਿੰਗ ਨੂੰ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਮਸਜਿਦ ਹੈ, ਮਸਜਿਦ ਦੇ ਉੱਤੇ, ਮਦਰਸੇ ਦੇ ਉੱਤੇ ਨੌਜਵਾਨ ਛੋਟੇ ਛੋਟੇ ਬੱਚੇ ਨਿਕਲ ਕੇ ਰਾਜਾ ਵੜਿੰਗ ਦਾ ਸਤਿਕਾਰ ਕਰ ਰਹੇ ਹੈ। ਚਲੋ ਚੱਲਦੇ ਹਾਂ ਆਪਾਂ ਅੱਗੇ, ਬਹੁਤ ਹੀ ਭਾਰੀ ਸਤਿਕਾਰ ਦੇ ਨਾਲ। ਕਿਵੇਂ ਲੱਗਦਾ ਜੀ, ਕਿਵੇਂ ਲੱਗਦਾ?
ਹਾਂਜੀ, ਬਹੁਤ ਅੱਛਾ, ਬਹੁਤ ਵਧੀਆ ਲੱਗ ਰਿਹਾ।
ਰਾਜਾ ਵੜਿੰਗ ਜਿੱਤੂਗਾ, ਜਿੱਤੂਗਾ। ਰਾਜੇ ਵੜਿੰਗ ਦੀ ਜਿੱਤ ਦੇ ਦਾਅਵਾ ਕਰ ਰਿਹਾ, ਰਾਜਾ ਵੜਿੰਗ ਦੀ ਜਿੱਤ ਦਾ ਦਾਅਵਾ ਕਰ ਰਿਹਾ। ਮਾਤਾ, ਕਿਵੇਂ ਲੱਗਦਾ ਜੀ ਤੁਹਾਨੂੰ, ਕਿਵੇਂ ਲੱਗਦਾ ਮਾਹੌਲ ਦੇਖ ਕੇ?
ਵਧੀਆ ਵਧੀਆ।
ਕੌਣ ਜਿੱਤੂ ਫਿਰ?
ਪੰਜੇ ਵਾਲਾ। ਕਾਂਗਰਸ ਜਿੱਤੇਗੀ, ਕਾਂਗਰਸ ਜਿੱਤੇਗੀ, ਕਾਂਗਰਸ ਜਿੱਤੇਗੀ,
ਕਾਂਗਰਸ ਜਿੱਤੇਗੀ, ਕਾਂਗਰਸ ਜਿੱਤੇਗੀ। ਕੋਈ ਆਵਾਜ਼ ਲੁਧਿਆਣੇ ਚੋਂ ਆ ਰਹੀ ਹੈ। ਕਿਵੇਂ ਲੱਗਦਾ ਜੀ ਇਕੱਠ ਦੇਖ ਕੇ?
ਬਹੁਤ ਵਧੀਆ ਜੀ ਸਰ।
ਹਾਂਜੀ, ਬਹੁਤ ਵਧੀਆ ਲੱਗਿਆ ਕਹਿੰਦੇ ਰਾਜੇ ਵੜਿੰਗ ਦਾ ਪਿਆਰ।
ਅੱਛੇ ਬੰਦੇ, ਬਹੁਤ ਵਧੀਆ ਲੱਗਿਆ।
ਕਿਵੇਂ ਲੱਗਦਾ ਜੀ, ਕਿਵੇਂ ਲੱਗਦਾ ਤੁਹਾਨੂੰ?
ਸਰ ਬਹੁਤ ਵਧੀਆ ਲੱਗ ਰਿਹਾ ਔਰ ਕਾਂਗਰਸ ਪਾਰਟੀ ਦੀ ਵੀ ਜਿੱਤ ਔਰ ਰਾਜਾ ਵੜਿੰਗ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਹੈ, ਨੈਚੁਰਲੀ ਗੱਲ ਹੈ ਕਿ ਉਹਨਾਂ ਦੀ ਜਿੱਤ ਪੱਕੀ ਹੈ। ਚਾਹੇ ਜੋ ਮਰਜ਼ੀ ਕਹੀ ਜੋ ਦਲ ਬਦਲ ਕੇ ਜਿਹੜੇ ਗਏ, ਅਸੀਂ ਉਹਨਾਂ ਨੂੰ ਕਹਿੰਦੇ ਆ ਤੁਸੀਂ ਸਾਰੀ ਉਮਰ ਪਾਰਟੀ ਨੂੰ ਖਾਧਾ, ਅੱਜ ਤੁਹਾਨੂੰ ਪਾਰਟੀ ਨੇ ਇੱਕ ਵਾਰੀ ਟਿਕਟ ਨਹੀਂ ਦਿੱਤੀ, ਤੁਸੀਂ ਅਗੇਂਸਟ ਹੋ ਗਏ। ਜਲੰਧਰ ਤੋਂ ਮੈਂ ਆਈ ਹਾਂ, ਸਟੇਟ ਸੈਕਟਰੀ ਮਹਿਲਾ ਕਾਂਗਰਸ ਪੰਜਾਬ, ਮੀਨੂ ਬੱਗਾ ਮੇਰਾ ਨਾਮ ਹੈ। ਇਹ ਮੇਰੇ ਜਲੰਧਰ ਦੇ ਸੈਕਟਰੀ ਹੈ। ਸਾਡੇ ਚੰਨੀ ਸਾਹਿਬ ਨੂੰ ਵੀ ਉੱਥੇ ਟਿਕਟ ਮਿਲੀ, ਉੱਥੇ ਵੀ ਇਹੀ ਸਵਾਲ ਹੈ, ਬਾਹਰਲਾ ਬੰਦਾ, ਇਹ ਬਾਹਰਲੇ ਨਹੀਂ ਸਾਡੇ।
ਕਾਂਗਰਸ ਪਾਰਟੀ ਦੇ ਹੀ ਹੈ।
ਬਿਲਕੁਲ ਬਿਲਕੁਲ, ਲੋਕ ਬੜਾ ਪਿਆਰ ਦੇ ਰਹੇ ਆ, ਬੜਾ ਪਿਆਰ ਦੇ ਰਹੇ ਆ ਲੁਧਿਆਣਾ ਵਾਸੀ। ਤੁਸੀਂ ਦੇਖ ਸਕਦੇ ਹੋ ਨੇੜੇ ਨੇੜੇ ਹਲਕਿਆਂ ਤੋਂ ਵੀ ਲੋਕ ਆਏ ਆ ਪਿਆਰ ਦੇਣ ਦੇ ਲਈ, ਦਰਸ਼ਨ ਕਰਨ ਦੇ ਲਈ ਕਿ ਇੱਕ ਵਾਰ ਇੱਕ ਝਲਕ ਆਪਣੇ ਮਹਿਬੂਬ ਲੀਡਰ ਦੀ ਪਾਈਏ। ਕਿਸੇ ਟਾਈਮ ਹੁੰਦਾ ਸੀ ਆਪਣੇ ਮਹਿਬੂਬ ਲੀਡਰ ਦੀ ਝਲਕ ਪਾਉਣ ਦੇ ਲਈ ਸੜਕਾਂ ਭਰ ਜਾਂਦੀਆਂ ਸੀ, ਅੱਜ ਉਸੇ ਤਰ੍ਹਾਂ ਹੀ ਸੜਕਾਂ ਭਰੀਆਂ ਹੋਈਆਂ ਨੇ ਆਪਣੇ ਮਹਿਬੂਬ ਲੀਡਰ ਦੀ ਇੱਕ ਝਲਕ ਪਾਉਣ ਦੇ ਲਈ। ਰਾਜਾ ਵੜਿੰਗ ਦਾ ਕਾਫਲਾ ਵੱਧਦਾ ਹੀ ਜਾ ਰਿਹਾ ਹੈ, ਜਿਉਂ-ਜਿਉਂ ਲੁਧਿਆਣੇ ਦੇ ਅੰਦਰ ਜਾ ਰਿਹਾ ਹੈ ਰਾਜਾ ਵੜਿੰਗ ਦਾ ਜਿਹੜਾ ਕਾਫਲਾ ਉਹ ਦੁੱਗਣਾ ਹੁੰਦਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਜਾਮ ਲੱਗਿਆ ਹੋਇਆ ਪੂਰਾ ਲੁਧਿਆਣਾ, ਜਾਮ ਹੋਇਆ ਪਿਆ ਪੂਰਾ ਲੁਧਿਆਣਾ। ਇੰਨਾ ਕੁ ਤੁਸੀਂ ਜਿਹੜੀ ਵੀ ਗੱਡੀ ਦੇਖ ਸਕਦੇ ਹੋ, ਹਰ ਇੱਕ ਗੱਡੀ ਦੇ ਉੱਤੇ ਪੋਸਟਰ ਲੱਗਿਆ ਹੋਇਆ ਹੈ, ਹੱਥ ਬਦਲੇਗਾ ਹਾਲਾਤ। ਰਾਜੇ ਵੜਿੰਗ ਦੇ ਪੋਸਟਰ ਲੱਗੇ ਹੋਏ ਹੈ, ਹੱਥ ਬਦਲੇਗਾ ਹਾਲਾਤ। ਪੂਰੇ ਲੁਧਿਆਣੇ ਦੀਆਂ ਅੱਜ ਗੱਡੀਆਂ ਤੇ ਇੱਕੋ ਹੀ ਪੋਸਟਰ ਚਮਕ ਰਿਹਾ ਹੈ, ਰਾਜਾ ਵੜਿੰਗ, ਰਾਜਾ ਵੜਿੰਗ, ਰਾਜਾ ਵੜਿੰਗ। ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੋਕ ਪੂਰਾ ਪਿਆਰ ਦੇ ਰਹੇ ਹੈ। ਕਿਵੇਂ ਲੱਗਦਾ ਬਾਈ ਜੀ ਮਾਹੌਲ ਦੇਖ ਕੇ? ਕੈਸੇ ਲੱਗ ਰਹਾ ਹੈ? ਕੈਸੇ ਲੱਗ ਰਹਾ ਹੈ?
जीत जाएंगे।
ਕੌਣ ਜੀਤੇਗਾ?
कांग्रेस ही जीतेगी, कौन जीतेगा?
ਕਾਂਗਰਸ ਨੂੰ ਬਹੁਤ ਪਿਆਰ ਮਿਲ ਰਿਹਾ ਲੁਧਿਆਣੇ ਦੇ ਵਿੱਚ, ਰਾਜੇ ਵੜਿੰਗ ਨੂੰ ਬਹੁਤ ਪਿਆਰ ਦੇ ਰਿਹਾ ਲੋਕ। ਔਰ ਅੱਜ ਦਾ ਜਿਹੜਾ ਇਕੱਠ ਹੈ ਇਸ ਨੂੰ ਦੇਖ ਕੇ ਕਿਵੇਂ ਲੱਗਦਾ, ਕਿੰਨੀਆਂ ਕੁ ਵੋਟਾਂ ਤੇ ਜਿੱਤੂ ਰਾਜਾ?
वो बड़ी तगड़ी जीत होगी जी।
ਬੜੀ ਤਕੜੀ ਜਿੱਤ ਹੋਊਗੀ ਕਹਿੰਦੇ ਰਾਜੇ ਵੜਿੰਗ ਦੀ, ਬੜੀ ਤਕੜੀ ਜਿੱਤ ਹੋਊਗੀ, ਇਹ ਲੁਧਿਆਣੇ ਵਾਲਿਆਂ ਦਾ ਕਹਿਣਾ ਹੈ, ਕਹਿੰਦੇ ਬੜੀ ਤਕੜੀ ਜਿੱਤ ਹੋਊਗੀ। ਕਿਵੇਂ ਲੱਗਦਾ ਜੀ ਮਾਹੌਲ ਦੇਖ ਕੇ, ਕਿਵੇਂ ਲੱਗਦਾ?
ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ ਹੋ ਰਹੀ ਮਹਾਰਾਜ।
ਰਾਜੇ ਵੜਿੰਗ ਨੂੰ ਫਿਰ
ਐਤਕੀ ਰਾਜਾ ਰਾਜਾ ਹੀ ਰਹੇਗਾ।
ਲੁਧਿਆਣੇ ਦਾ ਰਾਜਾ ਰਾਜਾ ਵੜਿੰਗ।
ਆਪਣੇ ਆਪਣੇ ਰਾਜਾ ਵੜਿੰਗ।
ਲੁਧਿਆਣੇ ਦਾ ਰਾਜਾ ਰਾਜਾ ਵੜਿੰਗ ਹੋਊਗਾ, ਇਹ ਲੋਕਾਂ ਦਾ ਕਹਿਣਾ ਹੈ। ਕਿਸੇ ਵੀ ਨੂੰ ਵੀ ਪੁੱਛਦੇ ਆ, ਕਿਸੇ ਵੀ ਵੋਟਰ ਨਾਲ ਗੱਲ ਕਰਦੇ ਆ, ਇਹ ਕਾਫਲੇ ਦੇ ਲੋਕ ਨਹੀਂ ਹੈ, ਇਹ ਆਮ ਦੁਕਾਨਦਾਰ ਹੈ ਜਿਹੜੇ ਸੜਕਾਂ ਤੇ ਖੜੇ ਆ, ਆਮ ਦੁਕਾਨਦਾਰ ਹੈ, ਆਮ ਲੋਕ ਹੈ ਜਿਨ੍ਹਾਂ ਤੋਂ ਆਪਾਂ ਪੁੱਛ ਰਹੇ ਹਾਂ ਕਿ ਲੁਧਿਆਣੇ ਦਾ ਰਾਜਾ ਰਾਜਾ ਵੜਿੰਗ ਹੋਣਾ ਹੈ, ਇਹ ਲੋਕਾਂ ਦਾ ਕਹਿਣਾ। ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਕੈਮਰਾਮੈਨ ਨੂੰ ਅੱਗੇ ਕਾਫਲਾ ਵੀ ਦਿਖਾਇਆ ਜਾਵੇ ਨਾਲ ਦੀ ਨਾਲ, ਔਰ ਆਪਾਂ ਲੋਕਾਂ ਨਾਲ ਗੱਲ ਵੀ ਕਰਦੇ ਜਾ ਰਹੇ ਹਾਂ, ਨਾਲ ਦੀ ਨਾਲ ਹੀ ਲੋਕਾਂ ਦੇ ਨਾਲ ਗੱਲ ਵੀ ਆਪਾਂ ਕਰਾਂਗੇ। ਕਿਵੇਂ ਦਾ ਮਾਹੌਲ ਹੈ, ਬਾਈ ਜੀ ਨੂੰ ਪੁੱਛ ਲਈਏ, ਕਿਵੇਂ ਲੱਗਦਾ ਬਾਈ ਜੀ ਮਾਹੌਲ?
ਬਹੁਤ ਵਧੀਆ ਜੀ।
ਲੁਧਿਆਣਾ ਫਿਰ ਕਿਹਦੇ ਹੱਕ 'ਚ ਐਤਕੀ ਲੱਗਦਾ ਹੈ?
ਬਹੁਤ ਠੀਕ ਹੈ।
ਲੁਧਿਆਣੇ ਦਾ ਦਿਲ ਕੀ ਕਹਿੰਦਾ ਹੈ? ਕੀ ਕਹਿੰਦਾ ਲੁਧਿਆਣੇ ਦਾ ਦਿਲ? ਲੁਧਿਆਣੇ ਦਾ ਦਿਲ ਕੀ ਕਹਿ ਰਿਹਾ ਹੈ?
ਠੀਕ ਹੈ, ਮਾਹੌਲ ਬਹੁਤ ਵਧੀਆ ਜੀ।
ਮਾਹੌਲ ਕਹਿੰਦੇ ਬਹੁਤ ਵਧੀਆ ਰਾਜੇ ਵੜਿੰਗ ਦਾ, ਪਰ ਕਈ ਵੋਟਰ ਨਹੀਂ ਦੱਸਣਾ ਚਾਹੁੰਦੇ। ਕਿਵੇਂ ਲੱਗਦਾ ਮਾਤਾ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਲੱਗਦਾ ਜਿੱਤੂ ਭਾਈ?
ਹਾਂਜੀ ਹਾਂਜੀ, ਪੂਰਾ ਜਿੱਤੂਗਾ।
ਨਾਲੇ ਕਹਿੰਦੇ ਝਾੜੂ ਵਾਲੇ ਜਿੱਤੂ ਨੇ।
ਨਹੀਂ ਨਹੀਂ, ਉਹ ਨਹੀਂ ਜਿੱਤਣੇ, ਅਸੀਂ ਜਿੱਤਣਗੇ।
ਅੱਛਾ।
ਹਾਂਜੀ ਹਾਂਜੀ।
ਝਾੜੂ ਵਾਲਿਆਂ ਨੂੰ ਨਹੀਂ ਲੋਕ ਨਾਂ ਲੈਣ ਦੇ ਰਹੇ ਇੱਥੇ ਲੁਧਿਆਣੇ ਵਾਲੇ। ਕਈ ਵਾਰੀ ਅਸੀਂ ਪੁੱਛ ਲੈਂਦੇ ਆਮ ਆਦਮੀ ਪਾਰਟੀ ਦਾ ਕੀ ਬਣੂਗਾ ਤਾਂ ਗਾਲਾਂ। ਕਿਵੇਂ ਲੱਗਦਾ ਭੈਣ ਜੀ ਮਾਹੌਲ ਦੇਖ ਕੇ?
ਬਹੁਤ ਅੱਛਾ ਜੀ, ਅਸੀਂ ਤਾਂ ਉਹਨਾਂ ਨੂੰ ਜਲੰਧਰੋਂ ਸਪੋਰਟ ਕਰਨ ਆਏ ਹਾਂ ਜੀ। ਮੈਂ ਜਲੰਧਰ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ। ਮੈਨੂੰ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਰਾਜਾ ਜੀ ਸਾਡੇ ਵਾਲੇ ਤਾਂ ਪ੍ਰਧਾਨ ਨੇ, ਜਿਨ੍ਹਾਂ ਨੇ ਸਾਡੀ ਕਾਂਗਰਸ ਦੀ ਨੀਂਵ ਨੂੰ ਬੜਾ ਮਜ਼ਬੂਤ ਕਰਕੇ ਰੱਖਿਆ ਹੋਇਆ ਹੈ। ਅਸੀਂ ਕਰਦੇ ਹਾਂ ਕੋਸ਼ਿਸ਼, ਅਸੀਂ ਇਹਨਾਂ ਲਈ ਪ੍ਰੇ ਵੀ ਕਰਦੇ ਹਾਂ ਤੇ ਰੱਜ ਕੇ ਸਪੋਰਟ ਵੀ ਕਰਾਂਗੇ
ਜੀ। ਇਹ ਲੁਧਿਆਣੇ ਦੇ ਪਿਆਰ, ਲੁਧਿਆਣੇ ਦੇ ਲੋਕਾਂ ਦਾ ਕਿਵੇਂ ਲੱਗਦਾ, ਕੌਣ ਜਿੱਤੂ?
ਬਹੁਤ ਵਧੀਆ ਜਿੱਤੂ।
ਕੌਣ ਜਿੱਤੂ?
ਭਾਜੀ ਇਹ ਪਰਮਾਤਮਾ ਜਾਣੇ ਹੋਣਾ।
ਅੱਛਾ, ਨਾਲੇ ਕਹਿੰਦੇ ਝਾੜੂ।
ਇਹ ਕੋਈ ਅੰਦਰ ਬਾਹਰ ਕੋਈ ਮਾਲਕ ਦੀ ਕਿਤੇ ਨੂੰ ਕੌਣ ਜਾਣਦਾ।
1000 ਰੁਪਇਆ ਮਿਲ ਗਿਆ?
ਨਾ, ਸਾਨੂੰ ਲੋੜ ਨਹੀਂ ਗੀ।
ਅੱਛਾ, ਦਿੰਦੇ ਨਹੀਂ ਹੈਗੇ। ਚਲੋ, ਇਹ ਲੋਕਾਂ ਦਾ ਪਿਆਰ ਹੈ, ਜਿਹੜੇ ਸੜਕਾਂ ਤੇ ਖੜੇ ਹੈ ਉਹ ਲੋਕਾਂ ਦਾ ਪਿਆਰ ਹੈ, ਜਿਹੜੇ ਰਾਜੇ ਵੜਿੰਗ ਦਾ ਸਵਾਗਤ ਕਰਨ ਦੇ ਲਈ ਸੜਕਾਂ ਤੇ ਉਤਰੇ ਹੈ। ਇਕੱਠ ਬੜਾ ਭਾਰੀ ਹੈ, ਲੋਕ ਪਿਆਰ ਦੇ ਰਹੇ ਆ ਰਾਜਾ ਵੜਿੰਗ ਨੂੰ। ਬਾਈ ਜੀ, ਕਿਵੇਂ ਲੱਗਦਾ ਮਾਹੌਲ ਅੱਜ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਲੁਧਿਆਣੇ ਦਾ ਦਿਲ ਕੀ ਕਹਿੰਦਾ ਹੈ?
ਲੁਧਿਆਣੇ ਦਾ ਦਿਲ ਦੇਖੋ।
ਦੇਖੋ।
ਪਤਾ।
ਰਾਜਾ ਵੜਿੰਗ ਦਾ ਸਵਾਗਤ ਕਰਨ ਦੇ ਲਈ ਕਿਵੇਂ ਤੁਹਾਡਾ ਦਿਲ ਕਰਦਾ ਹੈ?
ਬਹੁਤ ਵਧੀਆ ਜੀ।
ਪਿਆਰ ਦੇ ਰਹੇ ਆ ਲੋਕ?
ਹਾਂਜੀ, ਬਿਲਕੁਲ ਪਿਆਰ ਦੇ ਰਹੇ ਆ ਸਭ।
ਕਿੱਦਾਂ ਦਾ ਲੀਡਰ ਲੱਗਦਾ ਰਾਜਾ ਵੜਿੰਗ?
ਉਹ ਤਾਂ ਜੀ ਬਹੁਤ ਵਧੀਆ ਹੈ। ਆਉਣ ਵਾਲੇ ਚੁਣਾਵਾਂ 'ਚ ਦੇਖ ਰਹੇ ਆ ਉਹਨਾਂ ਨੂੰ ਕੀ ਮਿਲ ਸਕਦਾ ਹੈ।
ਬਿਲਕੁਲ, ਲੋਕ ਕਹਿ ਰਹੇ ਆ, ਕਈ ਵਾਰੀ ਲੋਕ ਖੁੱਲ ਕੇ ਨਹੀਂ ਕਹਿੰਦੇ, ਪਰ ਕਹਿੰਦੇ ਆ ਕਿ ਆਉਣ ਵਾਲੇ ਚੁਣਾਵ 'ਚ ਰਾਜੇ ਵੜਿੰਗ ਨੂੰ ਅਸੀਂ ਜ਼ਰੂਰ ਇੱਕ ਵਾਰੀ ਮੌਕਾ ਦੇਵਾਂਗੇ। ਬਾਊ ਜੀ, ਕਿਵੇਂ ਲੱਗਦਾ ਮਾਹੌਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਲੁਧਿਆਣੇ ਦਾ ਦਿਲ ਕੀ ਕਹਿ ਰਿਹਾ ਹੈ?
ਇਹੀ ਜਿੱਤਣਗੇ ਜੀ।
ਕੌਣ ਏ?
ਰਾਜਾ ਵੜਿੰਗ।
ਰਾਜਾ ਵੜਿੰਗ ਜਿੱਤੂਗਾ, ਲੁਧਿਆਣੇ ਦਾ ਦਿਲ ਕਹਿ ਰਿਹਾ। ਅਲੱਗ-ਅਲੱਗ ਦੁਕਾਨਦਾਰ ਕਹਿ ਰਹੇ ਆ। ਅਸੀਂ ਕਾਫਲੇ ਤੋਂ ਹਟ ਕੇ ਗੱਲ ਕਰ ਰਹੇ ਹਾਂ। ਇੱਕ ਇੱਕ ਸਾਈਡ ਤੇ ਕਾਫਲਾ ਜਾ ਰਿਹਾ, ਦੂਜੇ ਪਾਸੇ ਜਿਹੜੇ ਦੁਕਾਨਦਾਰ ਹੈ, ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਲੁਧਿਆਣੇ ਦਾ ਦਿਲ ਕੀ ਕਹਿੰਦਾ ਹੈ। ਲੁਧਿਆਣੇ ਦਾ ਦਿਲ ਰਾਜਾ ਵੜਿੰਗ ਦੇ ਹੱਕ 'ਚ ਧੜਕ ਰਿਹਾ ਹੈ। ਅੱਜ ਲੁਧਿਆਣੇ ਦੇ ਲੋਕ ਰਾਜਾ ਵੜਿੰਗ ਨੂੰ ਪਿਆਰ ਦੇ ਰਹੇ ਆ। ਬਹੁਤ ਸਾਰੇ ਲੋਕ ਖੜੇ ਆ ਜਿਨ੍ਹਾਂ ਨੂੰ ਪੁੱਛਦੇ ਹਾਂ ਆਪਾਂ। कैसे लगता है माहौल?
बहुत बढ़िया जी।
कैसे लग रहा है?
बहुत अच्छा लग रहा है।
किसको वोट दे रहा है लुधियाना?
मोदी को।
हैं?
मोदी सरकार को।
मोदी सरकार को।
ਰਾਜਾ ਵੜਿੰਗ ਜੀ।
ਤੁਸੀਂ ਕਿਹਨੂੰ ਪਾ ਰਹੇ ਹੋ?
ਰਾਜਾ ਵੜਿੰਗ ਨੂੰ।
ਕਿਵੇਂ ਲੱਗਦਾ ਰਾਜਾ ਵੜਿੰਗ?
ਹਾਂਜੀ।
ਰਾਜਾ ਵੜਿੰਗ ਕਿਵੇਂ ਲੱਗ ਰਿਹਾ?
ਬਹੁਤ ਅੱਛਾ ਬੰਦਾ।
ਜਿੱਤੂਗਾ?
ਹਾਂਜੀ, ਜਿੱਤੂਗਾ।
ਕਿੰਨੀਆਂ ਵੋਟਾਂ ਤੇ?
ਲਾਜ਼ਮੀ ਜਿੱਤੂਗਾ, ਬਹੁਤ ਵੋਟ ਤੇ ਜਿੱਤੂਗਾ।
ਭਾਰੀ ਵੋਟਾਂ ਤੇ ਜਿੱਤੂ ਕਹਿੰਦੇ ਰਾਜਾ ਵੜਿੰਗ। ਕਿਉਂ ਬਾਈ ਜੀ?
ਠੀਕ ਹੈ ਜੀ, ਠੀਕ ਹੈ ਜੀ।
ਬਾਈ ਵੀ ਕਹਿੰਦਾ ਠੀਕ ਹੈ, ਠੀਕ ਹੈ। ਹਾਂ ਚ ਹਾਂ ਜ਼ਰੂਰ ਮਿਲਾ ਰਹੇ ਆ ਇੱਕ ਦੂਜੇ ਦੀ, ਤੇ ਕੋਈ ਕੋਈ ਮਿਲਦਾ ਹੈ, ਅਲੱਗ-ਅਲੱਗ ਪਾਰਟੀਆਂ ਦੇ ਸਮਰਥਕ ਹੁੰਦੇ ਆ, ਪਰ ਜ਼ਿਆਦਾਤਰ ਇਸ ਰੋਡ ਦੇ ਉੱਤੇ ਜਿਹੜੇ, ਕਿਵੇਂ ਲੱਗਦਾ ਮਾਹੌਲ ਜੀ?
ਵਧੀਆ ਜੀ।
ਬਹੁਤ ਵਧੀਆ ਮਾਹੌਲ ਲੱਗ ਰਿਹਾ ਕਹਿੰਦੇ। ਸਾਰੇ ਪਾਸੇ ਅਸੀਂ ਪੁੱਛਦੇ ਜਾ ਰਹੇ ਹਾਂ ਤੇ ਲੋਕ ਬੜਾ ਪਿਆਰ ਦੇ ਰਹੇ ਆ, ਬਹੁਤ ਜ਼ਿਆਦਾ ਪਿਆਰ ਦੇ ਰਹੇ ਆ। ਲੁਧਿਆਣੇ ਦਾ ਦਿਲ ਹੈ ਜਿਹੜਾ ਉਹ ਰਾਜੇ ਦੇ ਹੱਕ 'ਚ ਧੜਕਦਾ ਨਜ਼ਰ ਆ ਰਿਹਾ ਹੈ। ਲੁਧਿਆਣੇ ਦਾ ਜਿਹੜਾ ਦਿਲ ਹੈ।